ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਆਪਣੇ ਪੰਜਾਬ ਦੇ ਦੌਰੇ ਤੇ ਨੇ ਤੇ ਪੰਜਾਬ ਸਰਕਾਰ ਨੇ ਵੀਹ ਹਜ਼ਾਰ ਕਰੋੜ ਰੁਪਏ ਦਾ ਪੈਕੇਜ ਮੰਗਿਆ ਹੈ ਕਿ ਪੰਜਾਬ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ, ਲੋਕਾਂ ਨੂੰ ਮੁਆਵਜ਼ਾ ਦੇਣ ਲਈ ਤੇ ਜੋ ਘਰ-ਬਾਰ ਨੁਕਸਾਨ ਹੋਇਆ ਉਹ ਸਾਰਾ ਕੁਝ ਵੀਹ ਹਜ਼ਾਰ ਕਰੋੜ ਰੁਪਏ ਦਾ ਮੰਗਿਆ ਪੈਕੇਜ। ਤੇ ਅੱਜ ਮੋਦੀ ਸਾਹਿਬ ਜੀ ਆਪਣੇ ਪ੍ਰ- ਅਹ ਪੰਜਾਬ ਆਏ ਤੇ ਸੋਲਾਂ ਸੌ ਕਰੋੜ ਰੁਪਏ ਦਾ ਪੈਕੇਜ ਅਹ ਪੰਜਾਬ ਨੂੰ ਦੇ ਗਏ ਹੈ ਤੇ ਪੰਦਰਾਂ ਸੌ ਕਰੋੜ ਦਾ ਹਿਮਾਚਲ ਪ੍ਰਦੇਸ਼ ਨੂੰ ਤੇ ਪੰਜਾਹ ਪੰਜਾਹ ਹਜ਼ਾਰ ਰੁਪਏ ਜ਼ਖਮੀਆਂ ਨੂੰ ਤੇ ਦੋ ਦੋ ਲੱਖ ਰੁਪਏ ਜਿਨ੍ਹਾਂ ਦੀ ਇਹਨਾਂ ਹੜ੍ਹਾਂ ਦੇ ਨਾਲ ਮੌਤ ਹੋਈ ਹੈ ਉਹਨਾਂ ਨੂੰ, ਤੇ ਬਾਕੀ ਜੋ ਗਰਦੌਰੀ ਵਗੈਰਾ ਉਹ ਤਾਂ ਚਲੋ ਹੈ ਬਾਅਦ ਦੀ ਗੱਲ ਹੈ। ਤੇ ਸੋਲਾਂ ਸੌ ਕਰੋੜ ਇਹ ਆ ਤੇ ਵੈਸੇ ਪੰਜਾਬ ਦੇ ਕੋਲ ਡਿਜ਼ਾਸਟਰ ਫੰਡ ਕਾਫੀ ਪਿਆ, ਕੋਈ ਬਾਰਾਂ ਹਜ਼ਾਰ ਕਰੋੜ ਕਹਿੰਦਾ, ਕੋਈ ਤੇਰਾਂ, ਕੋਈ ਪੰਦਰਾਂ। ਤੇ ਜੇ ਪੰਦਰਾਂ ਹਜ਼ਾਰ ਜਾਂ ਤੇਰਾਂ ਹਜ਼ਾਰ ਕਰੋੜ ਰੁਪਇਆ ਡਿਜ਼ਾਸਟਰ ਮੈਨੇਜਮੈਂਟ ਫੰਡ ਪਿਆ ਆ ਪੰਜਾਬ ਸਰਕਾਰ ਕੋਲ ਤੇ ਤੇਰਾਂ ਸੌ ਕਰੋੜ ਇਹ ਲਗਾ ਲਓ, ਚਲੋ ਜੇ ਤੇਰਾਂ ਹਜ਼ਾਰ ਕਰੋੜ ਆ ਤੇ ਸਾਢੇ ਚੌਦਾਂ ਹਜ਼ਾਰ ਕਰੋੜ ਰੁਪਏ ਆਪਣਾ ਹੋ ਗਿਆ ਫੰਡ ਤੇ ਬਹੁਤ ਵੱਡਾ ਅਮਾਉਂਟ ਹੈ। ਜੇ ਇਹ ਫੌਰਨ ਲੋਕਾਂ ਨੂੰ ਰਾਹਤ ਦੇਣਾ ਚਾਹਣ ਤੇ ਕਾਫੀ ਵੱਡਾ ਅਮਾਉਂਟ ਹੈ ਇਹ, ਇਹਦੇ ਨਾਲ ਕਾਫੀ ਕੁਝ ਹੋ ਸਕਦਾ ਹੈ। ਅਹ ਲੋਕਾਂ ਦੇ ਘਰ ਬਣਾਉਣ ਲਈ। ਇੱਕ ਤਾਂ ਜਿਹੜੇ ਵਿਚਾਰੇ ਗਰੀਬ ਆ, ਜਿਹੜੇ ਜ਼ਮੀਨ ਨਹੀਂ ਜਿਨ੍ਹਾਂ ਕੋਲ, ਮਜ਼ਦੂਰ ਆ ਜਿਵੇਂ, ਤੇ ਉਹਨਾਂ ਦੇ ਘਰ-ਬਾਰ ਸਾਰੇ ਬਰਬਾਦ ਹੋ ਗਏ, ਉਹਨਾਂ ਦੀ ਗੱਲ ਬਹੁਤ ਘੱਟ ਹੋ ਰਹੀ ਹੈ। ਮੈਂ ਹੱਥ ਜੋੜ ਕੇ ਰਿਕੁਐਸਟ ਕਰਦਾ ਪੰਜਾਬ ਸਰਕਾਰ ਨੂੰ ਤੇ ਭਾਰਤ ਸਰਕਾਰ ਨੂੰ ਕਿ ਕਿਸਾਨਾਂ ਦੇ ਨਾਲ ਨਾਲ ਉਹਨਾਂ ਦੀ ਵੀ ਬਾਂਹ ਫੜੋ, ਉਹਨਾਂ ਦੀ ਵੀ ਗੱਲ ਸੁਣੋ। ਉਹ ਬਹੁਤ ਵਿਚਾਰੇ ਪਰੇਸ਼ਾਨ ਨੇ, ਉਹਨਾਂ ਦੇ ਤਾਂ ਘਰ-ਬਾਰ ਵੀ ਟੁੱਟ ਗਏ, ਉਹ ਕਿੱਥੇ ਰਹਿਣਗੇ? ਉਹਨਾਂ ਦੀ ਕੋਈ ਗੱਲ ਵੀ ਨਹੀਂ ਕਰ ਰਿਹਾ, ਨਾ ਕੋਈ ਉਹਨਾਂ ਦੀ ਕੋਈ ਯੂਨੀਅਨ ਹੈ, ਨਾ ਕੁਛ ਹੈ। ਉਹਨਾਂ ਦੀ ਵੀ ਕੋਈ ਬਾਂਹ ਫੜੋ ਸਰਕਾਰਾਂ, ਏਡੇ ਏਡੇ ਬਜਟ ਆ ਤੁਹਾਡੇ, ਕਿਸਾਨਾਂ ਦੀ ਤਾਂ ਚਲੋ ਗਰਦੌਰੀ ਕਰਾ ਕੇ ਤੇ ਹੋਣਾ ਤਾਂ ਉਹਨਾਂ ਦੇ ਵੀ ਪੱਲੇ ਕੁਛ ਨਹੀਂ ਪੈਣਾ ਜਿੰਨਾ ਨੁਕਸਾਨ ਕਿਸਾਨਾਂ ਦਾ ਹੋ ਗਿਆ। ਤੇ ਪੈਣਾ ਪਤਾ ਨਹੀਂ ਉਹਨਾਂ ਦੇ ਵੀ ਕੁਛ ਹੈ ਕਿ ਨਹੀਂ, ਪਰ ਜੋ ਇਹ ਮਜ਼ਦੂਰ ਆ ਵਿਚਾਰੇ, ਇਹਨਾਂ ਦੇ ਘਰ ਬਣਾਉਣ ਲਈ ਘੱਟ ਤੋਂ ਘੱਟ ਦਸ ਲੱਖ ਰੁਪਈਆ ਜਿਨ੍ਹਾਂ ਦੇ ਘਰ ਟੁੱਟੇ ਉਹਨਾਂ ਨੂੰ ਉਹ ਦੇਣ ਤੇ ਪੰਜ ਲੱਖ ਰੁਪਈਆ ਉਹਨਾਂ ਨੂੰ ਵੈਸੇ ਸਹਾਇਤਾ ਰਾਸ਼ੀ ਅੱਗੇ ਜਨਜੀਵਨ ਜ਼ਿੰਦਗੀ ਚਲਾਉਣ ਲਈ ਪੰਜ ਲੱਖ ਘੱਟੋ ਘੱਟ ਉਹ ਦੇਣ ਤੇ ਸਾਲ ਦੋ ਸਾਲ ਦਾ ਉਹਨਾਂ ਨੂੰ ਰਾਸ਼ਨ ਦੇਣ। ਕੋਈ ਘੱਟ ਤੋਂ ਘੱਟ ਫੌਰਨ ਇਹ ਹੈਲਪ ਕਰਨ, ਲੋਕ ਆਪਦੇ ਘਰ ਤਾਂ ਬਣਾ ਲੈਣ ਜ਼ਿੰਦਗੀ ਜੀਣ ਲਈ, ਉਹਨਾਂ ਨੂੰ ਕੋਈ ਪੰਜ ਚਾਰ ਲੱਖ ਰੁਪਈਆ ਹੋਰ ਦੇ ਦੇਣ ਤੇ ਉਹਨਾਂ ਦਾ ਵੀ ਜ਼ਿੰਦਗੀ ਸ- ਦੁਬਾਰਾ ਸ਼ੁਰੂ ਹੋ ਸਕੇ। ਨਹੀਂ ਤੇ ਉਹ ਬੜੀ ਮੁਸ਼ਕਲ ਨਾਲ ਘਰ ਬਣਾਉਂਦੇ ਆ ਵਿਚਾਰੇ, ਤੇ ਜਿਨ੍ਹਾਂ ਦੇ ਘਰ ਟੁੱਟ ਗਏ, ਸਭ ਕੁਝ ਹੋ ਗਿਆ, ਉਹ ਤਾਂ ਬਿਲਕੁਲ ਹੀ ਰੋਡ ਤੇ ਆ ਗਏ ਆ। ਤੇ ਦੂਜੀ ਗੱਲ, ਮਜ਼ਦੂਰਾਂ ਕੋਲੇ, ਕਈਆਂ ਕੋਲੇ ਵਿਚਾਰਿਆਂ ਕੋਲ ਜਗ੍ਹਾ ਬਹੁਤ ਘੱਟ ਹੈ। ਹੁਣ ਨਾਲ ਦੀ ਨਾਲ ਉਹਨਾਂ ਨੂੰ ਦਸ ਦਸ।